ਹਾਂ ਵੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਆ ਸਾਰੇ ਵਧੀਆ ਹੋਣਗੇ ਤੇ ਗਰਮੀ ਤੋਂ ਬਚ ਕੇ ਰਹੇ ਹੋਣਗੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋ ਗਈ ਆ। ਦੋਸਤੋ, ਅੱਜ ਆਪਾਂ ਨਾ ਅਹਿਮ ਵਿਸ਼ੇ ਤੇ ਗੱਲ ਕਰਨੀ ਆ ਇੱਕ ਬਹੁਤ ਹੀ ਵਧੀਆ, ਕਿ ਪਾਣੀ ਦੀ ਜਿਹੜੀ ਸਮੱਸਿਆ ਆ ਰਹੀ ਆ ਨਾ, ਬੜੀ ਰੌਲਾ ਪੈ ਰਿਹਾ ਕਿ ਪਾਣੀ ਬਹੁਤ ਜਲਦੀ ਥੱਲੇ ਜਾ ਰਿਹਾ ਹੈ। ਇਹਦਾ ਕਾਰਨ ਕਈ ਹੋ ਸਕਦੇ ਆ, ਪਰ ਮੈਂ ਦੇਖਿਆ ਹੈ ਕਿ ਜਿਹੜਾ ਆਪਾਂ ਸਵੇਰੇ ਮੋਟਰਾਂ ਛੱਡਦੇ ਹਾਂ ਆਪਾਂ ਟੈਂਕੀ ਭਰਨ ਵਾਸਤੇ ਜਾਂ ਨਹਾਉਣ ਵਾਸਤੇ, ਹੈ ਨਾ, ਤੇ ਪਤਾ ਲੱਗਣ ਲੱਗ ਗਿਆ ਹੈ ਕਿ ਪਾਣੀ ਦੀ ਕਟੌਤੀ ਹੋ ਗਈ ਹੈ। ਤੇ ਸਾਫ਼ ਪਤਾ ਲੱਗਦਾ ਹੈ ਕਿ ਟੂਟੀਆਂ ਦੇ ਵਿੱਚ ਪਾਣੀ ਬਹੁਤ ਘੱਟ ਆਉਣ ਲੱਗ ਗਿਆ ਹੈ ਤੇ ਪਾਣੀ ਰੁਕ ਰੁਕ ਕੇ ਜਾਣੀ ਕਿ ਆਉਣ ਲੱਗ ਗਿਆ ਹੈ। ਇੱਥੋਂ ਸਾਫ਼ ਪਤਾ ਲੱਗਦਾ ਹੈ ਕਿ ਪਾਣੀ ਦਾ ਜਿਹੜਾ ਥੱਲੇ ਬਹੁਤ ਜ਼ਿਆਦਾ ਚਲਿਆ ਗਿਆ। ਤੇ ਪਾਣੀ ਦੀ ਗੱਲ ਇਹ ਆ ਦੋਸਤੋ ਕਿ ਇਹ ਪਾਣੀ ਖਤਮ ਕਰਨ ਵਾਸਤੇ ਇਕੱਲਾ ਆਪਾਂ ਜਿਹੜਾ ਕਹਿੰਦੇ ਆ ਕਿ ਜੱਟ ਜ਼ਿਮੀਂਦਾਰ ਝੋਨਾ ਲਾਉਂਦਾ ਹੈ, ਹੈ ਨਾ, ਉਹ ਜ਼ਿੰਮੇਵਾਰ ਨਹੀਂ ਹੈਗੇ। ਇਹਦੇ ਜ਼ਿੰਮੇਵਾਰ ਸਾਰੇ ਹੀ ਆ। ਪਾਣੀ ਨੂੰ ਜਿਹੜਾ ਧਰਤੀ ਤੋਂ ਖਤਮ ਹੋ ਰਿਹਾ, ਘਟ ਰਿਹਾ, ਇਹਦੇ ਜ਼ਿੰਮੇਵਾਰ ਆਪਾਂ ਸਾਰੇ ਹੀ ਆ। ਕੋਈ ਸ਼ਹਿਰੀ ਵਰਗ ਆ, ਪਿੰਡ ਆ, ਪਿੰਡਾਂ ਵਾਲੇ ਆ ਜਾਂ ਸ਼ਹਿਰੀ ਵਰਗ ਦੇ ਲੋਕ ਆ, ਕਿਤੇ ਵੀ ਰਹਿੰਦਾ, ਉਹ ਸਾਰੇ ਹੀ ਜ਼ਿੰਮੇਦਾਰ ਆ। ਇਹਦੇ ਵਿੱਚ ਇਕੱਲਾ ਪਿੰਡਾਂ ਵਾਲਿਆਂ ਨੂੰ ਆਪਾਂ ਨੂੰ ਕਹਿਣਾ ਚੰਗੀ ਗੱਲ ਨਹੀਂ ਹੈਗੀ ਕਿ ਪਾਣੀ ਜੀ ਝੋਨਾ ਲਾਉਣ ਦੇ ਨਾਲ ਖਤਮ ਹੋ ਰਿਹਾ, ਕਿਉਂਕਿ ਰਾਜਸਥਾਨ ਦੇ ਵਿੱਚ ਤਾਂ ਪਾਣੀ ਝੋਨਾ ਲਾਇਆ ਹੀ ਨਹੀਂ ਜੱਟਾਂ ਨੇ, ਨਾ ਉੱਥੇ ਜੱਟ ਗਏ ਆ। ਰਾਜਸਥਾਨ ਦੇ ਵਿੱਚ ਝੋਨਾ ਲੱਗਦਾ ਏ, ਉੱਥੇ ਵੀ ਪਾਣੀ ਖਤਮ ਹੀ ਆ। ਪਰ ਕਾਰਨ ਕੀ ਆ ਕਿ ਉਹ ਜਿਹੜੇ ਰਾਜਸਥਾਨ ਦੇ ਲੋਕ ਸੀ, ਉਹ ਜਾਗਰੂਕ ਬਹੁਤ ਘੱਟ ਹੋਏ, ਹੁਣ ਹੋ ਗਏ। ਹੁਣ ਉਹਨਾਂ ਨੇ ਉੱਥੇ ਦਰਖਤ ਜਿਹੜੇ ਲੱਗਦੇ ਆ ਲੋਕ, ਹੈ ਨਾ, ਦਰਖਤ ਲਾਉਣ ਲੱਗ ਗਏ। ਤੇ ਸਾਡੇ ਲੋਕ ਹਜੇ ਵੀ ਦਰਖਤਾਂ ਤੋਂ ਥੋੜ੍ਹਾ ਜਿਹਾ ਪਿੱਛਾ ਛੁਡਾਉਂਦੇ ਆ। ਜਿਵੇਂ ਕੁਛ ਤਾਂ ਚਲੋ ਆਪਾਂ ਕਹਿ ਦਿੰਦੇ ਹਾਂ ਕਿ ਜੀ ਜਿਹੜੇ ਜੱਟ ਜ਼ਿਮੀਂਦਾਰ ਆ, ਆਪਦੀ ਜ਼ਮੀਨ ਦੇ ਆਸੇ-ਪਾਸੇ ਦਰਖਤ ਆ, ਉਹ ਪੱਟੀ ਜਾਂਦੇ ਹਨ। ਕੁਛ ਕੁ ਸਰਕਾਰ ਦਾ ਕਸੂਰ ਵੀ ਹੈਗਾ, ਜਿਹੜੇ ਰੋਡਾਂ ਦੇ ਉੱਪਰ ਕਿਤੋਂ ਰੋਡ ਨਵੇਂ ਕੱਢਦੇ ਆ ਤੇ ਉਹ ਲੱਖਾਂ ਹਜ਼ਾਰਾਂ ਦਰਖਤ ਜਿਹੜਾ ਉਹ ਪੱਟ ਕੇ ਸੁੱਟ ਦਿੰਦੇ ਆ। ਤੇ ਦਰਖਤ ਨੂੰ ਇੱਕ ਲਾਉਣ ਵਾਸਤੇ, ਫਿਰ ਉਹਨੂੰ ਵੱਡਾ ਕਰਨ ਵਾਸਤੇ ਬਹੁਤ ਟਾਈਮ ਲੱਗ ਜਾਂਦਾ। ਤੇ ਇਹ ਸਰਕਾਰ ਨੂੰ ਵੀ, ਜ਼ਿੰਮੇਵਾਰੀ ਸਰਕਾਰ ਦੀ ਵੀ ਬਣਦੀ ਆ ਕਿ ਅਸੀਂ ਇਹ ਜਿਹੜੇ ਦਰਖਤ ਕਿਉਂ ਕੱਟ ਰਹੇ ਆ। ਤੇ ਇੱਕ ਗੱਲ ਦੋਸਤੋ ਸੋਚਣ ਵਾਲੀ ਇਹ ਵੀ ਆ ਵੀ ਜਿਹੜੀ ਹਰੀ ਕ੍ਰਾਂਤੀ ਆਈ ਆ ਨਾ, ਇਹ ਜਿਹੜਾ ਝੋਨਾ ਆਇਆ ਸੀ, ਹੈ ਨਾ, ਉਦੋਂ ਪਤਾ ਨਹੀਂ ਇਹ ਜਾਣ ਬੁੱਝ ਕੇ ਪੰਜਾਬ ਦੇ ਵਿੱਚ ਲਿਆਂਦਾ ਗਿਆ ਕਿ ਜਿਹੜੀ ਪੰਜਾਬ ਦੇ ਲੋਕ ਆ, ਹੈ ਨਾ, ਵੀ ਇੱਥੋਂ ਪਹਿਲਾਂ ਤਾਂ ਇੱਕ ਜਵਾਨੀ ਖਤਮ ਕਰੋ, ਫਿਰ ਪਾਣੀ ਖਤਮ ਕਰੋ, ਬਾਕੀ ਜਿਹੜੇ ਮਾੜੇ ਮੋਟੇ ਆ ਉਹ ਬਾਹਰ ਨੂੰ ਚਲੇ ਜਾਣਗੇ ਤੇ ਜਿਹੜੇ ਲੋਕ ਰਹਿੰਦੇ ਆ ਉਹ ਭੁੱਖੇ ਤਿਹਾਏ ਮਰ ਜਾਣਗੇ। ਹੋ ਸਕਦਾ ਇਹ ਸਰਕਾਰ ਦੀ ਕੋਈ ਚਾਲ ਨਵੀਂ, ਵੱਡੇ ਕਾਰਪੋਰੇਟ ਘਰਾਣਿਆਂ ਦੀ ਵੀ ਕੋਈ ਇਹਨਾਂ ਦੇ ਵਿੱਚ ਉਹ ਹੋਵੇ ਵੀ ਜਿਹੜਾ ਸਰਕਾਰ ਇੰਨਾ ਤੰਦ ਕਿਉਂ ਨਹੀਂ ਕੱਸ ਰਹੀ, ਕਿਉਂ ਨਹੀਂ ਸਰਕਾਰ ਕਹਿ ਰਹੀ, ਜੇ ਸਰਕਾਰ ਦੇ ਵੱਸ ਹੋਵੇ ਵੀ ਝੋਨਾ ਤੁਸੀਂ ਲਾਉਣਾ ਹੀ ਨਹੀਂ ਹੈਗਾ ਤੇ ਮਤਲਬ ਹੀ ਨਹੀਂ ਕੋਈ ਝੋਨਾ ਲਾ ਜੇ, ਹੈ ਨਾ। ਤੇ ਸਰਕਾਰ ਨੂੰ ਵੀ ਚਾਹੀਦਾ ਕਿ ਕੋਈ ਨਵੀਂ ਫਸਲ, ਹੈ ਨਾ, ਜਿਹੜੀ ਉਹਨਾਂ ਨੂੰ ਦਿੱਤੀ ਜਾਵੇ ਕਿਸਾਨਾਂ ਨੂੰ, ਤੇ ਉਹ ਨਾ ਹੀ ਲਾਉਣ ਝੋਨਾ, ਕਹਾਣੀ ਖਤਮ ਹੋ ਜਾਏ, ਹੈ ਨਾ। ਜੇ ਝੋਨਾ ਲਾਉਣਗੇ ਤਾਂ ਪਾਣੀ ਕਿਵੇਂ ਖਤਮ ਹੋ ਜਾਊਗਾ? ਚਲੋ ਮੰਨ ਲੈਂਦੇ ਹਾਂ ਵੀ ਝੋਨਾ ਲਾਉਣ ਨਾਲ ਪਾਣੀ ਖਤਮ ਹੋ ਗਿਆ। ਹਰ ਇੱਕ ਬੰਦਾ ਸ਼ਹਿਰ ਦੇ ਵਰਗ ਦੇ ਵਿੱਚ ਰਹਿੰਦਾ, ਮੈਂ ਕਈ ਬੰਦੇ ਇਹੋ ਜਿਹੇ ਦੇਖਦਾ, ਗਲੀਆਂ ਵਿੱਚ ਦੀ ਲੰਘਦੇ ਆ ਜਾਂ ਕਿਤੇ ਇੱਧਰ ਉੱਧਰ ਜਾਂਦੇ ਆ, ਹੈ ਨਾ, ਤੇ ਇੱਕ ਗੱਡੀ ਹੁੰਦੀ ਆ 50 ਕੁ ਹਜ਼ਾਰ ਦੀ, ਮੰਨ ਲਓ 50,000 ਦੀ ਗੱਡੀ ਆ ਤੇ ਉਹਨੂੰ ਗਲੀ ਦੇ ਵਿੱਚ ਲਾ ਕੇ, ਹੈ ਨਾ, ਤੇ ਸਾਰੀ ਗਲੀ ਉਹਨੇ ਪਾਣੀ ਨਾਲ ਭਰੀ ਹੁੰਦੀ ਆ, ਉਹਨੂੰ ਧੋ ਧੋ ਕੇ, ਹੈ ਨਾ। ਤੇ ਹਰ ਇੱਕ ਬੰਦੇ ਦਾ ਰਾਈਟ ਆ, ਚਲੋ ਠੀਕ ਆ, ਮੰਨਦੇ ਆ। ਤੁਸੀਂ ਵੀ ਥੋੜ੍ਹਾ ਜਿਹਾ ਨਾ ਕੰਟਰੋਲ ਕਰਿਆ ਕਰੋ ਕਿ ਪਾਣੀ ਕਿਉਂ ਡੋਲ੍ਹਦੇ ਆ, ਕਿੰਨਾ ਡੋਲ੍ਹਦੇ ਆ। ਆਪਣੇ ਹਜ਼ਾਰਾਂ ਲੀਟਰ ਦੀ ਟੈਂਕੀ ਲੱਗੀ ਵੀ ਆ ਉੱਤੇ, ਉਹ ਆਪਣੇ ਕੋਠਿਆਂ ਦੇ ਉੱਪਰ ਰੱਖੀਆਂ ਵੀਆਂ, ਸ਼ਹਿਰਾਂ ਦੇ ਵਿੱਚ ਦੇਖਿਆ ਹਜ਼ਾਰਾਂ ਹਜ਼ਾਰਾਂ, 5-5 ਹਜ਼ਾਰ ਦੀਆਂ, ਹਜ਼ਾਰ ਹਜ਼ਾਰ ਲੀਟਰ ਦੀਆਂ ਟੈਂਕੀਆਂ ਰੱਖੀਆਂ ਵੀਆਂ, 10-10 ਹਜ਼ਾਰ ਲੀਟਰ ਦੀਆਂ। ਤੇ ਉਹ ਦਿਹਾੜੀ ਦੇ ਵਿੱਚ ਤੁਸੀਂ ਹਿਸਾਬ ਲਾ ਲਓ ਵੀ ਜੇ ਘਰ ਦੇ ਵਿੱਚ ਪੰਜ ਸੱਤ ਜੀਅ ਆ ਤੇ ਉਹ ਜਿਹੜੀ ਟੈਂਕੀ ਆ 5000 ਲੀਟਰ ਦੀ, ਹੈ ਨਾ, ਉਹ ਸਾਰਾ ਪਰਿਵਾਰ ਸ਼ਾਮ ਨੂੰ ਖਾਲੀ ਕਰ ਦਿੰਦਾ। ਇੱਕ ਟੈਂਕੀ 5000 ਲੀਟਰ ਦੀ, ਤੇ ਜੇ ਪੰਜ ਮੈਂਬਰ ਆ ਤੇ ਪੰਜ ਮੈਂਬਰ 5000 ਲੀਟਰ ਦੀ ਟੈਂਕੀ ਜਿਹੜੀ ਉਹ ਸ਼ਾਮ ਨੂੰ ਖਤਮ ਸ਼ਹਿਰੀ ਵਰਗ 'ਚ ਹੋ ਜਾਂਦਾ। ਤੇ ਉਹ ਪਾਣੀ 'ਚ ਨਹੀਂ ਗਿਣਿਆ ਜਾਂਦਾ, ਕਿਉਂਕਿ ਸਿਰਫ ਇੱਕ ਝੋਨੇ ਦਾ ਪਾਣੀ ਹੀ ਗਿਣਿਆ ਜਾਂਦਾ ਕਿ ਜ਼ਿਮੀਂਦਾਰ ਪਾਣੀ ਜਿਹੜੇ ਉਹ ਖਰਾਬ ਕਰਦੇ ਆ। ਤੇ ਕਈ ਹੁਣ ਮੈਂ ਤੁਹਾਨੂੰ ਦੱਸਦਾ ਵੀ ਕਈ ਇਹੋ ਜਿਹੀਆਂ ਫੈਕਟਰੀਆਂ ਹੈਗੀਆਂ ਜਿੱਥੇ ਸ਼ਾਮ ਨੂੰ ਕਈ ਹਜ਼ਾਰਾਂ ਪਾਣੀ ਜਿਹੜਾ ਖਰਾਬ ਹੁੰਦਾ ਏ। ਵਿੱਚ ਵੱਡੇ ਵੱਡੇ ਇਹੋ ਜਿਹੇ ਪ੍ਰੋਜੈਕਟ ਲੱਗੇ ਆ ਜਿਹੜੇ ਕਿ ਮਾਲ ਜਿਹੜਾ ਬਣਾਉਂਦੀਆਂ ਫੈਕਟਰੀਆਂ ਜਿਹੜੀਆਂ ਵੱਡੇ ਵੱਡੇ, ਕੋਈ ਸਾਈਕਲ ਪਾਰਟਸ ਹੋ ਗਿਆ ਜਾਂ ਕੋਈ ਹੋਰ ਪਾਰਟਸ ਹੋ ਗਿਆ, ਮੋਟਰਸਾਈਕਲ, ਜਿਹੜਾ ਉਹਨਾਂ ਨੂੰ ਧੁਵਾਈ ਕਰਨ ਵਾਸਤੇ ਜਾਂ ਉਹਨਾਂ ਨੂੰ ਜਿੰਕ ਕਰਨ ਵਾਸਤੇ ਜਾਂ ਬੜੀਆਂ ਚੀਜ਼ਾਂ ਉਹਨਾਂ ਨੂੰ ਸਫਾਈ ਕਰਨ ਵਾਸਤੇ, ਹੈ ਨਾ, ਹਜ਼ਾਰਾਂ ਲੀਟਰ ਹੀ ਪਾਣੀ ਡੋਲ੍ਹਿਆ ਜਾਂਦਾ। ਹੁਣ ਇਹਦੇ ਵਿੱਚ ਲੋਕ ਕਮੈਂਟ ਵੀ ਕਰਨਗੇ ਕਿ ਯਾਰ ਉਹ ਤਾਂ ਬਿਜ਼ਨਸ ਆ, ਸ਼ਹਿਰਾਂ ਵਾਲਿਆਂ ਦਾ ਬਿਜ਼ਨਸ ਹੈਗਾ ਤੇ ਪਿੰਡਾਂ ਵਾਲਿਆਂ ਦਾ ਵੀ ਇੱਕ ਬਿਜ਼ਨਸ ਹੀ ਆ ਨਾ। ਉਹ ਵੀ ਤਾਂ ਜੇ ਝੋਨਾ ਲਾਉਣਗੇ ਤਾਂ ਫੇਰ ਹੀ ਖਾਣਗੇ ਨਾ। ਜਿਹੜਾ ਝੋਨਾ ਹੈ ਉਹ 6 ਮਹੀਨੇ ਲੱਗਣਾ ਤੇ ਸ਼ਹਿਰਾਂ ਦੇ ਵਿੱਚ ਜਿਹੜੀ ਆਪਣੀ ਹੈਗੀ ਆ ਫੈਕਟਰੀਆਂ, ਉਹਦੇ ਵਿੱਚ ਰੋਜ਼ ਦਾ ਹੀ, ਹਫ਼ਤੇ ਰੋਜ਼ ਦਾ ਹੀ, ਯਾਨੀ ਕਿ ਇੱਕ ਫੈਕਟਰੀ ਦੇ ਵਿੱਚ 15-15, 20-20 ਹਜ਼ਾਰ ਲੀਟਰ, 50-50 ਹਜ਼ਾਰ ਲੀਟਰ ਤੱਕ ਪਾਣੀ ਜਿਹੜਾ ਉਹ ਫੈਕਟਰੀਆਂ ਜਿਹੜੀਆਂ ਸ਼ਾਮ ਤੱਕ ਉਹ ਚੱਕ ਦਿੰਦੀਆਂ। ਪਾਣੀ ਖਰਾਬ ਕਰਨ ਦੇ ਵਿੱਚ ਜ਼ਿਆਦਾਤਰ ਜਿਹੜੀਆਂ ਫੈਕਟਰੀਆਂ ਦਾ ਵੀ ਬਹੁਤ ਵੱਡਾ ਹੱਥ ਆ, ਕਿਉਂਕਿ ਥੱਲੇ ਬੋਰ ਕੀਤੇ ਹੋਏ ਆ, ਪਾਣੀ ਜਿਹੜਾ ਉਹ ਥੱਲੇ ਗੰਦਾ ਜਾਂਦਾ ਹੈ ਤੇ ਉਹ ਪਾਣੀ ਉਹ ਥੱਲੇ ਰਲ ਜਾਂਦਾ ਹੈ, ਉਹਦੇ ਨਾਲ ਪਾਣੀ ਜਿਹੜਾ ਗੰਦਾ ਹੋ ਜਾਂਦਾ ਹੈ। ਤੇ ਉਹਨਾਂ ਵਾਸਤੇ ਕੋਈ ਸਰਕਾਰ ਇਹੋ ਜਿਹਾ ਕਾਨੂੰਨ ਨਹੀਂ ਲੈ ਕੇ ਆਉਂਦੀ ਕਿ ਤੁਹਾਡੀਆਂ ਫੈਕਟਰੀਆਂ ਦੇ ਵਿੱਚ ਸਿਰਫ ਮੀਟਰ ਲੱਗੇ ਆ ਵੀ ਤੁਸੀਂ 1500 ਲੀਟਰ ਪਾਣੀ ਜਿਹੜਾ ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਖਰਚ ਕਰ ਸਕਦੇ ਹੋ, ਪਰ ਉੱਥੇ ਪਤਾ ਨਹੀਂ ਕਿੰਨੇ ਕੁ ਲੱਖਾਂ ਵੱਡੀਆਂ ਵੱਡੀਆਂ ਫੈਕਟਰੀਆਂ ਜਿਨ੍ਹਾਂ ਦੇ ਵਿੱਚ ਹਜ਼ਾਰਾਂ ਬੰਦਾ ਕੰਮ ਕਰਦਾ ਹੈ, ਤੇ ਉੱਥੇ ਜਿਹੜੀ ਉਹ ਮਾਲ ਦੀ ਧੁਵਾਈ ਹੁੰਦੀ ਆ ਜਾਂ ਮਾਲ ਨੂੰ ਸਾਂਭਣ ਵਾਸਤੇ ਜਾਂ ਵੱਡੇ ਵੱਡੇ ਪ੍ਰੋਜੈਕਟ ਲੱਗੇ ਆ, ਉਹਨਾਂ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਹਜ਼ਾਰਾਂ ਲੀਟਰ ਸ਼ਾਮ ਨੂੰ ਪਾਣੀ ਚਲਿਆ ਜਾਂਦਾ। ਸਿਰਫ ਇੱਕ ਪਿੰਡਾਂ ਵਾਲੇ ਤਾਂ ਉਹ ਆ ਜਾਂਦੇ ਆ ਝੋਨਾ ਲਾਉਣ ਦੇ ਕਾਰਨ ਕਿ ਝੋਨੇ ਨੂੰ ਪਾਣੀ ਲਾਉਂਦੇ ਆ। ਤੇ ਕਿਸਾਨਾਂ ਨੂੰ ਬੇਨਤੀ ਆ ਵੀ ਭਰਾਵੋ, ਤੁਸੀਂ ਇਹ ਜਿਹੜਾ ਮਿਹਣਾ ਆ, ਇਹ ਜਿਹੜਾ ਆਪਣੇ ਤੇ ਲੱਗਦਾ ਹੈ, ਹੈ ਨਾ, ਤੇ ਇਹ ਤੁਸੀਂ ਬੰਦ ਕਰੋ ਜਿੰਨੀ ਜਲਦੀ ਹੋ ਸਕਦਾ, ਇਹ 'ਤੇ ਕੋਈ ਹੋਰ ਸਬਜ਼ੀ ਲਾਓ। ਮੈਂ ਇੱਕ ਨਾ, ਮੈਂ ਤੁਹਾਨੂੰ ਦੱਸਦਾ ਥੋੜ੍ਹੀ ਦਿਨਾਂ ਦੀ ਗੱਲ ਕਿ ਮੈਂ ਕਿਤੇ ਜਾ ਰਿਹਾ ਸੀ, ਮੈਨੂੰ ਕੋਈ ਦੋਸਤ ਮਿਲ ਗਿਆ ਤੇ ਉਹਦਾ ਕੋਈ ਦੋਸਤ ਸੀਗਾ ਤੇ ਅਸੀਂ ਉਹਦੇ ਕੋਲ ਬੈਠ ਗਏ ਤੇ ਉਹ ਗੱਲਾਂ ਕਰਨ ਲੱਗ ਗਿਆ। ਇਹ ਕਹਿੰਦਾ, "ਯਾਰ ਗਰਮੀ ਬਹੁਤ ਜ਼ਿਆਦਾ ਆ।" ਮੈਂ ਕਿਹਾ, "ਹਾਂ ਭਾਜੀ, ਗਰਮੀ ਬਹੁਤ ਆ।" ਕਹਿੰਦਾ, "ਯਾਰ ਪਰ ਨਾ ਇਹ ਜਿਹੜੇ ਪਿੰਡਾਂ ਵਾਲੇ ਲੋਕ ਆ, ਇਹਨਾਂ ਨੂੰ ਅਕਲ ਨਹੀਂ ਹੈਗੀ, ਇਹ ਯਾਰ ਧਰਨੇ ਲਾ ਦਿੰਦੇ ਆ, ਕੰਮ ਠੱਲ੍ਹ ਦਿੰਦੇ ਆ, ਠੱਪ ਪਿਆ, ਇਹ ਮੰਦਾ ਪਿਆ, ਜਨਾਨੀਆਂ ਜਿਹੜੀਆਂ ਵੀ ਧਰਨਿਆਂ ਦੇ ਨਾਲ ਬਹਿੰਦੀਆਂ।" ਇਸ ਗੱਲ ਸੁਣ ਕੇ ਮੈਨੂੰ ਬੜਾ ਗੁੱਸਾ ਚੜ੍ਹਿਆ, ਕਿਉਂਕਿ ਆਪਾਂ ਫੇਰ ਵੀ ਭਾਵੇਂ ਦੀ ਸ਼ਹਿਰ 'ਚ ਰਹਿੰਦੇ ਹਾਂ, ਮੈਂ ਸ਼ਹਿਰ 'ਚ ਬਹੁਤ ਟਾਈਮ ਦਾ ਰਹਿੰਦਾ, ਪਰ ਪਿੰਡਾਂ ਦੇ ਬਾਬਤ ਫੇਰ ਵੀ ਜੇ ਕੋਈ ਬੰਦਾ ਗਲਤ ਗੱਲ ਕਹਿੰਦਾ ਤੇ ਬੜੀ ਪ੍ਰੋਬਲਮ ਆਉਂਦੀ ਆ। ਤੇ ਮੈਂ ਉਹਨੂੰ ਸਮਝਾਇਆ ਕਿ ਯਾਰ ਤੂੰ ਇੱਕ ਚੀਜ਼ ਬਣਾਉਣਾ ਲੋਹੇ ਦੀ, ਜਦੋਂ ਤੂੰ ਲੋਹੇ ਦੀ ਚੀਜ਼ ਬਣਾਉਣਾ ਹੈ ਤੇ ਤੂੰ ਆਪਦਾ ਕਹਿ ਦਿੰਦਾ ਕਿ ਮੈਂ 500 ਰੁਪਈਆ ਲੱਗ ਗਿਆ, 1 ਘੰਟਾ ਦਾ ਕੰਮ ਕਰਕੇ ਤੂੰ ਕਹਿੰਦਾ ਮੈਂ 500 ਰੁਪਈਆ ਲਊਂਗਾ। ਤੇ ਇੱਕ ਜਿਹੜਾ ਜੱਟ ਜ਼ਿਮੀਂਦਾਰ ਆ, ਉਹ ਫਸਲ ਲਾ ਕੇ 6 ਮਹੀਨੇ ਜੇ ਉਹਨੂੰ ਕਹਿੰਦਾ ਵੀ ਮੈਨੂੰ 2000 ਰੁਪਈਆ ਰੇਟ ਦਿੱਤਾ ਜਾਵੇ, ਉਹਨੂੰ ਕਦੇ ਨਹੀਂ ਮਿਲਦਾ।
ਮੈਂ ਕਿਹਾ ਰੌਲਾ ਸਿਰਫ ਇਹ ਗੱਲ ਦਾ। ਮੈਂ ਕਿਹਾ ਤੁਹਾਡੀ ਸੋਚਣੀ ਪਹਿਲਾਂ ਆਪਦੀ ਸਹੀ ਕਰੋ। ਕਹਿੰਦਾ ਚੌਲ ਲਾਉਣ ਬੰਦ ਕਰ ਦੇਣਾ, ਅਸੀਂ ਕਿਹੜਾ ਚੌਲ ਖਾਂਦੇ ਹਾਂ, ਠੀਕ ਹੈ ਨਾ। ਤੇ ਫਿਰ ਮੈਂ ਵੀ ਇੱਕ ਗੱਲ ਕਹਿਣਾ ਵੀ ਆ ਸਾਡੇ ਕਿਹੜਾ ਪੰਜਾਬ 'ਚ ਗੱਡੀਆਂ ਬਣਦੀਆਂ, ਸਾਡੇ ਪੰਜਾਬ 'ਚ ਕਿਹੜਾ ਮੋਟਰਸਾਈਕਲ ਬਣਦੇ ਆ, ਸਾਡੇ ਪੰਜਾਬ ਦੇ ਵਿੱਚ ਕਿਹੜਾ ਕੋਈ ਵੱਡੀ ਗੱਡੀ ਬਣਦੀਆਂ, ਬੱਸਾਂ ਬਣਦੀਆਂ। ਫਿਰ ਤੁਸੀਂ ਵੀ ਜਿਹੜੇ ਆ ਫੈਕਟਰੀਆਂ ਦੇ ਵਿੱਚ ਸਮਾਨ ਬਣਾਉਂਦੇ ਹੋ ਵੱਡੀਆਂ ਵੱਡੀਆਂ, ਤੁਸੀਂ ਵੀ ਬੰਦ ਕਰ ਦਿਓ। ਇਹ ਮਿਹਣੇ ਦੇਣੇ ਜਿਹੜੇ ਮਾਰਨ ਵਾਲੇ ਆ ਨਾ, ਇਹ ਬੰਦ ਕੀਤੇ ਜਾਣ ਤੇ ਪਾਣੀ ਦੀ ਜਿਹੜੀ ਵਰਤੋਂ ਆ ਉਹ ਸਹੀ ਤਰੀਕੇ ਨਾਲ ਕੀਤੀ ਜਾਵੇ। ਨਹਿਰਾਂ ਜਿਹੜੀਆਂ ਸ਼ਹਿਰਾਂ ਦੇ ਨਾਲ ਦੀ ਲੰਘਦੀਆਂ, ਤੁਹਾਨੂੰ ਇੱਕ ਨਾ ਮੈਂ ਤੁਹਾਨੂੰ ਵੀਡੀਓ ਬਣਾ ਕੇ ਪਾਊਂਗਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਸਾਡੇ ਕੋਲ ਦੀ ਇੱਕ ਥੋੜ੍ਹੀ ਦੂਰ ਆ ਇੱਥੋਂ, ਹੈਗਾ 2 ਕੁ ਕਿਲੋਮੀਟਰ, ਇੱਕ ਨਹਿਰ ਲੰਘਦੀ ਆ ਤੇ ਉਹਦੇ ਵਿੱਚ ਨਾ ਲੋਕ ਜਦੋਂ ਖਾਲੀ ਹੁੰਦੀ ਆ ਤੇ ਇੰਨਾ ਗੰਦ ਜ਼ਿਆਦਾ ਪਾਉਂਦੇ ਆ ਤੇ ਉਹ ਨਹਿਰ ਦੇ ਵਿੱਚ ਗੰਦ ਨਾਲ ਭਰਿਆ ਹੁੰਦਾ ਸਾਰਾ ਤੇ ਉਹ ਗੰਦ ਘੁਲ ਕੇ ਪਿੰਡਾਂ ਦੇ ਵਿੱਚ ਹੀ ਜਾਂਦਾ ਹੈ, ਠੀਕ ਆ। ਤੇ ਪਿੰਡਾਂ ਦੇ ਵਿੱਚ ਜਾਂਦਾ ਹੈ ਜਦੋਂ, ਤੇ ਉਹ ਫਿਰ ਬਾਅਦ ਵਿੱਚ ਫਸਲਾਂ ਦੇ ਵਿੱਚ ਹੋ ਕੇ ਤੇ ਫਿਰ ਉਹ ਸ਼ਹਿਰਾਂ ਦੇ ਵਿੱਚ ਆਉਂਦਾ, ਜਿਹੜੀ ਆਪਾਂ ਨੂੰ ਖਾਣ ਨੂੰ ਆਟਾ ਜਾਂ ਚੌਲ ਜਾਂ ਹੈ ਨਾ ਉਹ ਕਣਕ ਆਉਂਦੀ ਆ, ਉਹ 'ਚ ਹੀ ਆਉਂਦਾ। ਇਸ ਕਰਕੇ ਨਹਿਰਾਂ ਦੇ ਵਿੱਚ ਵੀ ਗੰਦ ਪਾਉਣਾ ਜਿਹੜਾ ਉਹ ਬੰਦ ਕਰੀਏ। ਪਾਣੀ ਦੀ ਸੰਭਾਲ ਤਾਂ ਜ਼ਰੂਰੀ ਕਰਨੀ ਪਊਗੀ, ਜੇ ਨਾ ਕਰਾਂਗੇ ਤਾਂ ਹਾਲਤ ਜਿਹੜੇ ਬੱਤਰ ਹੁੰਦੇ ਜਾਂਦੇ ਆ। ਕਿਉਂਕਿ ਮੈਂ ਜਿਹੜਾ ਅੱਜ ਤੋਂ ਡੇਢ ਮਹੀਨਾ ਪਹਿਲਾਂ ਟੂਟੀ ਚਲਾ ਕੇ ਛੱਡਦਾ ਹੁੰਦਾ ਸੀ, ਜਿਹੜੀ ਬਾਲਟੀ ਪਾਣੀ ਦੀ ਸਿਰਫ 2 ਮਿੰਟ 'ਚ ਭਰ ਜਾਂਦੀ ਸੀ, ਉਹ ਹੁਣ 10 ਮਿੰਟ ਦੇ ਵਿੱਚ ਉਹ ਬਾਲਟੀ ਪਾਣੀ ਦੀ ਜਿਹੜੀ ਉਹ ਭਰਦੀ ਆ, ਠੀਕ ਹੈ ਨਾ। ਇਹਦੇ ਵਿੱਚ ਸਾਰੇ ਹੀ ਕਸੂਰਵਾਰ ਆ, ਸਾਰੇ ਹੀ, ਸ਼ਹਿਰਾਂ ਦੇ ਲੋਕ, ਪਿੰਡਾਂ ਦੇ ਲੋਕ, ਸਰਕਾਰ, ਸਾਰੇ ਲੋਕ। ਇਹਦੇ ਵਿੱਚ ਕੋਈ ਸ਼ੱਕ ਨਹੀਂ ਆ ਕਿ ਇਕੱਲੇ ਪਿੰਡਾਂ ਵਾਲੇ ਕਸੂਰਵਾਰ, ਠੀਕ ਹੈ ਨਾ। ਤੇ ਵੀਡੀਓ ਨੂੰ ਦੋਸਤੋ ਕਰੋ ਵੱਧ ਤੋਂ ਵੱਧ ਸ਼ੇਅਰ, ਚੰਗੀ ਲੱਗੀ ਤਾਂ। ਜੇ ਕਿਸੇ ਦੇ ਕੋਈ ਅਗੇਂਸਟ ਗੱਲ ਕਹੀ ਗਈ ਹੋਵੇ ਤੇ ਗਲਤੀ ਮਾਫ ਕਰਨਾ। ਬਹੁਤ ਬਹੁਤ ਧੰਨਵਾਦ।